ਪੰਜਾਬ ਦੀ ਸਿਆਸਤ 'ਚ ਪੰਜਾਬੀ ਵਰਸਸ ਨਾਨ ਪੰਜਾਬੀ ਇਸ਼ੂ ਬਣ ਰਿਹਾ। ਪਹਿਲਾਂ ਇਸ਼ੂ ਡੀਰੇਲ ਹੋ ਗਿਆ ਸੀ, ਹੁਣ ਮਨੀਸ਼ ਸਿਸੋਦੀਆ ਦੀ ਸਟੇਟਮੈਂਟ ਆਈ, ਫਿਰ ਇਹ ਇਸ਼ੂ ਪੰਜਾਬ ਦੀ ਸਿਆਸਤ 'ਚ ਬਣ ਰਿਹਾ। Akali dal ਇਹਦੇ ਤੇ ਫੋਕਸ ਕਰ ਰਿਹਾ। ਸਾਡੇ ਨਾਲ ਸੁਖਦੇਵ ਸਿੰਘ ਢੀਂਡਸਾ। ਢੀਂਡਸਾ ਸਾਹਿਬ, ਤੁਸੀਂ ਕਿਉਂ ਇਸ ਮੁੱਦੇ ਦੇ ਉੱਤੇ ਲਗਾਤਾਰ ਉਹਨਾਂ ਦਾ ਬਿਆਨ ਆਇਆ, ਸਿਆਸਤ ਕਰ ਰਹੇ ਹੋ ਕਿ ਨਾਨ ਪੰਜਾਬੀ ਹੈ ਜਿਹੜਾ ਉਹ ਨਹੀਂ ਬਣਨਾ ਚਾਹੀਦਾ ਸੀ?
ਨਹੀਂ, ਸਾਡੀ ਇਸ ਤਰ੍ਹਾਂ ਦੀ ਸਿਆਸਤ ਨਹੀਂ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਸਿਰਫ ਅਗਾਹ ਕਰਨ ਆਏ ਹਾਂ, ਕਰਨਾ ਚਾਹੁੰਦੇ ਹਾਂ ਕਿ ਜਿਸ ਨੇ ਆਪਣਾ ਕਲੀਅਰ ਕਰ ਦਿੱਤਾ ਕਿ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਹਰਿਆਣੇ ਤੇ ਦਿੱਲੀ ਨੂੰ ਮਿਲਣਾ ਚਾਹੀਦਾ। ਅਸੀਂ ਕੋਈ ਦਿੱਲੀ ਤੇ ਪੰਜਾਬ ਦੇ ਹਰਿਆਣੇ ਦੇ ਖਿਲਾਫ ਨਹੀਂ, ਅਸੀਂ ਕਹਿੰਦੇ ਜੋ ਕਾਨੂੰਨਨ ਤੌਰ ਤੇ ਬਣਦਾ ਉਹ ਦਿਓ, ਨਾ ਕਿ ਗੈਰ ਕਾਨੂੰਨੀ ਧੱਕੇ ਨਾਲ ਕੋਈ ਪਾਣੀ ਦਿੱਤਾ ਜਾਵੇ।
ਪਰ ਪਾਣੀ ਰੋਕਣ ਦੀ ਗੱਲ ਤਾਂ ਹੋਈ ਨਹੀਂ, ਸਿਰਫ ਇਹੀ ਗੱਲ ਹੋਈ ਹੈ। ਸਿਸੋਦੀਆ ਨੇ ਕਿਹਾ ਕਿ ਹੋ ਸਕਦਾ ਹੈ ਤੁਸੀਂ ਮੰਨ ਕੇ ਚੱਲੋ ਕਿ ਤੁਹਾਡੇ ਸੀਐਮ ਹੋਣਗੇ।
ਨਾ ਜੇ ਅਗਰ ਬਣਦਾ ਉਹ ਤਾਂ ਕੁਦਰਤੀ ਹੈ, ਉਹਨੇ ਤਾਂ ਉਹਦਾ ਆਪਣਾ ਸਟੈਂਡ ਉਹ ਜ਼ਾਹਰ ਕਰ ਚੁੱਕਾ। ਸਾਨੂੰ ਕੋਈ ਗੈਰ ਪੰਜਾਬੀ ਪੰਜਾਬੀ ਦੀ ਗੱਲ ਨਹੀਂ, ਸਾਨੂੰ ਇਹ ਹੈ ਕਿ ਉਹ ਬੰਦਾ ਤਾਂ ਆਪਣੇ ਆਪ ਕਰ ਚੁੱਕਾ। ਦੂਸਰਾ ਸੀ ਪੰਜਾਬ ਦੇ ਜਿਹੜੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਅਗਾਹ ਕਰਨਾ ਹੈ ਕਿ ਤੁਸੀਂ ਬੜਾ ਰੌਲਾ ਪਾਉਂਦੇ ਸੀ ਪੰਜਾਬੀ ਹੋਏਗਾ ਚੀਫ ਮਿਨਿਸਟਰ ਸਾਡਾ ਅਗਰ ਤੁਸੀਂ ਆਉਣੇ, ਤੇ ਅੱਜ ਉਹ ਉਹਨਾਂ ਦੀ ਗੈਰਤ ਕਿੱਥੇ ਚਲੀ ਗਈ?
Akali dal ਕਾਫੀ ਕੋਸ਼ਿਸ਼ ਪਹਿਲਾਂ ਵੀ ਕਰਦਾ ਰਿਹਾ, ਤੁਹਾਨੂੰ ਲੱਗਦਾ ਇਹ ਮੁੱਦਾ ਬਣੇਗਾ, ਪੰਜਾਬ ਦੀ ਚੋਣ 'ਚ ਇਹ ਮੁੱਦਾ ਬਣੇਗਾ?
ਦੇਖੋ, ਮੁੱਦਾ ਤਾਂ ਸਭ ਤੋਂ ਵੱਡੀ ਹੈ ਹੀ ਇਹ ਕਿ ਸਾਡੀ ਲਾਈਫ ਲਾਈਨ ਹੈ ਪੰਜਾਬ ਪਾਣੀ ਪੰਜਾਬ ਦੇ ਕਿਸਾਨ ਦੀ। ਇਸ ਕਰਕੇ ਉਹ ਤਾਂ ਮੁੱਦਾ ਹੋਏਗਾ, ਚਾਹੇ ਪਿਛਲੀ ਵਾਰੀ ਚਾਹੇ ਉਹ ਅੱਤਵਾਦ ਆਇਆ, ਇਸ ਕਰਕੇ ਆਇਆ ਨਾ ਕਿ ਐਸ ਵਾਈ ਐਲ ਕੱਢੀ ਜਾ ਰਹੀ ਸੀ।
ਤੁਹਾਨੂੰ ਲੱਗਦਾ ਹੁਣ ਵੀ ਉਹ ਹਾਲਾਤ ਬਣ ਜਾਣਗੇ?
ਨਹੀਂ, ਹਾਲਾਤ ਬਣ ਸਕਦੇ, ਕੋਈ ਨਹਿਰ ਦਾ ਪਾਣੀ ਪਾਣੀ ਨਹਿਰ ਤੋਂ ਨਿਕਾਲਣ ਨਹੀਂ ਦੇਣਗੇ ਔਰ ਇਹ ਬੰਦਾ ਆ ਕੇ ਸਾਰਾ ਕੁਝ ਕਰ ਸਕਦਾ।
ਹੂੰ ਹੂੰ ਕਨਸਟੀਟਿਊਸ਼ਨ ਭਾਰਤ ਦਾ ਇਹ ਕਹਿੰਦਾ ਕਿ ਕੋਈ ਵੀ ਬੰਦਾ ਕਿਤੇ ਆ ਕੇ ਇਲੈਕਸ਼ਨ ਲੜ ਸਕਦਾ ਗਾ।
ਯਾਰ ਅਸੀਂ ਇਹ ਨਹੀਂ ਕਹਿੰਦੇ ਲੜਨ, ਅਸੀਂ ਉਹ ਤਾਂ ਲੜ ਹੀ ਨਹੀਂ ਰਿਹਾ ਇਲੈਕਸ਼ਨ ਤਾਂ, ਇਲੈਕਸ਼ਨ ਤੋਂ ਲੜ ਹੀ ਨਹੀਂ ਰਿਹਾ।
ਹੂੰ ਹੂੰ
ਉਹ ਇਹ ਕਹਿੰਦੇ ਅਸੀਂ ਬੈਕਡੋਰ ਲਈ ਲੈ ਕੇ ਆਵਾਂਗੇ, ਅਸੀਂ ਕਰਾਂਗੇ।
ਹੂੰ
ਸਾਨੂੰ ਇਹ ਨਹੀਂ ਕਿ ਅਸੀਂ ਕਹਿੰਦੇ ਵੀ ਗੈਰ ਪੰਜਾਬੀ ਲੜ ਨਹੀਂ ਸਕਦਾ, ਲੜੇ ਤੇ, ਲੇਕਿਨ ਜੇ ਉਹ ਉਹਨਾਂ ਦੀ ਪਾਰਟੀ ਦੇ ਕਹਿੰਦੇ ਨਹੀਂ ਪੰਜਾਬੀ ਹੀ ਹੋਏਗਾ ਚੀਫ ਮਿਨਿਸਟਰ, ਤੇ ਫਿਰ ਉਹਨਾਂ ਨੂੰ ਉਹਨਾਂ ਨੂੰ ਵਿਗਾੜਨਾ ਆਇਆ ਵੀ
ਸ਼ਿਵ ਸੈਨਾ ਗਹਿ ਗੈਰ ਮਹਾਰਾਸ਼ਟਰੀਆਂ ਦਾ ਮੁੱਦਾ ਬਣਾਉਂਦੀ ਰਹੀ ਹੈ। ਪੰਜਾਬ ਦੇ ਅੰਦਰ ਵੀ ਗੈਰ ਪੰਜਾਬੀ ਬਹੁਤ ਸਾਰੇ ਲੋਕ ਆਉਂਦੇ ਨੇ ਯੂਪੀ ਬਿਹਾਰ ਤੋਂ। ਕੀ ਤੁਸੀਂ ਉਹਨਾਂ ਬਾਰੇ ਤੁਹਾਡਾ ਕੀ ਸਟੈਂਡ ਆ?
ਨਹੀਂ ਉਸ ਤਰ੍ਹਾਂ ਨਹੀਂ ਨਹੀਂ ਉਹਨਾਂ ਬਾਰੇ ਸਾਡਾ ਕੋਈ ਆ ਸਕਦਾ। ਪੰਜਾਬ ਸਾਰਿਆਂ ਲਈ ਖੁੱਲ੍ਹਾ ਹੈ।
ਹੂੰ ਹੂੰ
ਪੰਜਾਬ ਤਾਂ ਕੋਈ ਵੀ ਆ ਕੇ ਪ੍ਰਾਪਰਟੀ ਖਰੀਦਦਾ, ਕਿਸੇ ਨੂੰ ਕੋਈ ਇਤਰਾਜ਼ ਹੈ? ਕੋਈ ਜ਼ਮੀਨ ਖਰੀਦਦਾ, ਮਕਾਨ ਖਰੀਦਦਾ ਗੈਰ ਪੰਜਾਬੀ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਅਸੀਂ ਤਾਂ ਬਾਗਡੋਰ ਦੀ ਗੱਲ ਕਰ ਰਹੇ।
ਤੁਹਾਨੂੰ ਲੱਗਦਾ ਹੈਗਾ ਕਿ Kejriwal ਦੇ ਹੱਥ ਵਾਗਡੋਰ ਨਹੀਂ ਹੋਣੀ ਚਾਹੀਦੀ ਜਾਂ ਉਹਨਾਂ ਨੂੰ ਸਿੱਧੇ ਤੌਰ ਤੇ ਆਉਣਾ ਚਾਹੀਦਾ, ਇਲੈਕਸ਼ਨ ਲੜਨੀ ਚਾਹੀਦੀ? ਅਗਰ ਅਗਰ ਉਹ ਇਲੈਕਸ਼ਨ ਲੜਦੇ ਨੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ?
ਨਹੀਂ, ਇਲੈਕਸ਼ਨ ਲੜਨ ਤੇ ਕਿਸੇ ਨੂੰ ਪ੍ਰੋਬਲਮ ਹੋ ਨਹੀਂ ਸਕਦੀ। ਉਹ ਤਾਂ ਉਹਨਾਂ ਦੀ ਗੱਲ ਹੈ ਨਾ ਜਿਹੜੇ ਆਮ ਆਦਮੀ ਪਾਰਟੀ ਕਹਿੰਦੇ ਸੀ ਹੁਣ ਤੱਕ ਕਹਿੰਦੇ ਆ ਕਿ ਗੈਰ ਪੰਜਾਬੀ ਨਹੀਂ ਹੋ ਸਕਦਾ।
ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਵੱਡਾ ਚੈਲੰਜ ਮੰਨ ਰਹੇ ਹੋ ਤੁਸੀਂ?
ਕੋਈ ਚੈਲੰਜ ਨਹੀਂ। ਹੁਣ ਤਾਂ ਜਿਹੜਾ ਮਾੜਾ ਮੋਟਾ ਉਹਨਾਂ ਨੂੰ ਦਸ ਪੰਦਰਾਂ ਸੀਟਾਂ ਦਾ ਸੀ, ਆ ਇਸ ਮੁੱਦੇ ਤੇ ਆ ਕੇ ਉਹ ਵੀ ਖਤਮ ਹੋ ਜਾਏਗਾ।
ਫਿਰ ਤੁਹਾਨੂੰ ਕਿਉਂ ਲੱਗਦਾ ਵਾਰ-ਵਾਰ Akali dal ਅਟੈਕ ਕਰ ਰਿਹਾ ਆਮ ਆਦਮੀ ਪਾਰਟੀ ਤੇ? ਕੱਲ੍ਹ ਅਸੀਂ ਸੁਖਬੀਰ ਸਿੰਘ ਬਾਦਲ ਦੀ ਪ੍ਰੈਸ ਕਾਨਫਰੰਸ ਵੀ ਦੇਖੀ, ਉਹਨਾਂ ਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੇ
ਯਾਰ ਅਟੈਕ ਉਹ ਸਾਡੇ ਤੇ ਨਹੀਂ ਕਰ ਰਹੇ, ਜਦੋਂ ਉਹਨਾਂ ਕਰਦੇ ਹੁਣ ਤਾਂ ਦੱਸੋ, ਕਾਂਗਰਸ ਨਹੀਂ ਸਾਡੇ ਤੇ ਅਟੈਕ ਕਰ ਰਹੀ। ਉਹ ਤਾਂ ਇਲੈਕਸ਼ਨ ਤੇ ਲੜਨੇ, ਸਟ੍ਰੈਟਜੀ ਆਪੋ ਆਪਣੀ ਹੈ, ਉਹ ਤਾਂ ਕਰਨੀ।
ਹੂੰ ਸੋ ਇਹ ਸਨ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ ਕਹਿਣਾ ਕਿ ਜੋ ਇਹ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਉਹਦਾ ਵਿਰੋਧ ਕਰਦੇ ਨੇ, ਕਿਉਂਕਿ ਹਰਿਆਣੇ ਤੋਂ ਨੇ Kejriwal, ਪਾਣੀਆਂ ਦਾ ਮਸਲਾ ਹਰਿਆਣੇ ਨਾਲ ਹੀ ਹੈ ਤੇ ਅਗਰ ਉਹ ਮੁੱਖ ਮੰਤਰੀ ਬਣਨੇ ਨੇ ਤਾਂ ਉੱਧਰ ਲੈ ਜਾਣਗੇ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਨਾਲ ਉਹਨਾਂ ਦੇ ਉਹਨਾਂ ਲਈ ਕੋਈ ਚੈਲੰਜ ਨਹੀਂ, ਪਰ ਕਿਉਂਕਿ ਲੋਕਾਂ ਨੂੰ ਅਗਾਹ ਕਰਨਾ, ਇਸ ਲਈ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।